ਜੋ ਕੁਝ ਵੀ ਹੈ, ਅਖੀਰ ਵੇਲੇ ਨਾ ਔਰਤ ਨਾਲ ਜਾਂਦੀ, ਨਾ ਪੁੱਤਰ ਨਾਲ ਜਾਂਦਾ, ਨਾ ਸਰੀਰ ਨਾਲ ਜਾਂਦਾ, ਨਾ ਘਰ ਨਾਲ ਜਾਂਦਾ ਤੇ ਨਾ ਤੇਰੀ ਸੰਪਦਾ ਉਹ ਤੇਰੇ ਨਾਲ ਜਾਂਦੀ। ਇਨ ਮੈਂ ਕਛ ਨਾਹਿ ਤੇਰੋ, ਇਹਨਾਂ ਵਿੱਚ ਤੇਰਾ ਕੁਝ ਨਹੀਂ। ਇਹ ਜਾਨ, ਇਹ ਸਾਰੇ ਮੇਰੇ ਇੱਕ ਕੁਝ ਦੇਰ ਦੇ ਸੰਬੰਧ ਤੇ ਬਣੇ ਨੇ, ਪਰ ਜ਼ਿੰਦਗੀ ਵਿੱਚ ਸੁੱਖ ਦੇਣ ਵਾਲੇ ਨਹੀਂ। ਇੱਕ ਦਿਨ ਕਾਲ ਅਵਧ ਆਈ, ਇੱਕ ਦਿਨ ਅਵਧੀ, ਇੱਕ ਦਿਨ ਉਹ ਸਮਾਂ, ਇੱਕ ਦਿਨ ਅਖੀਰ ਵੇਲਾ ਉਹ ਕਾਲ ਦਾ ਆ ਗਿਆ, ਮੌਤ ਆ ਗਈ, ਕਿੱਥੇ ਰਹਿ ਗਿਆ ਸਭ ਕੁਝ? ਇਸ ਕਰਕੇ ਹਜੂਰ ਕਹਿੰਦੇ ਨੇ, ਭਲਿਆ ਉਹ ਚੇਤੇ ਵਿੱਚ ਰੱਖ ਲੈ, ਜਹਾਂ ਪੰਥ ਤੇਰਾ ਕੋ ਨਾ ਸਿਆਣੂ, ਹਰ ਕਾ ਨਾਮ ਤਹ ਨਾਲ ਪਛਾਨੂ। ਜਿਹੜੇ ਰਾਹ ਤੇ ਤੇਰਾ ਕੋਈ ਵੀ ਆਪਣਾ ਨਹੀਂ ਹੋਣਾ, ਤੇਰਾ ਜਾਣਿਆ ਪਹਿਚਾਨਿਆ ਨਹੀਂ ਹੋਣਾ, ਉੱਥੇ ਵਾਹਿਗੁਰੂ ਦਾ ਨਾਮ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਸੁਰਤ ਵਿੱਚ ਵਾਹਿਗੁਰੂ ਵਸਾ ਲੈ, ਅੰਦਰ ਧਿਆਨ ਵਿੱਚ ਐਸਾ ਰਸ ਭਿੰਨੜਾ ਜੀਵਨ ਬਣਾ ਲੈ ਕਿ ਤੇਰੀ ਰਸਨਾ ਵੀ ਬੋਲੇ, ਤੇਰਾ ਹਿਰਦਾ ਵੀ ਬੋਲੇ ਵਾਹਿਗੁਰੂ। ਅਜਾਮਲ ਪਾਪੀ ਜਗ ਜਾਣੇ, ਸਾਰੀ ਦੁਨੀਆ ਜਾਣਦੀ ਸੀ। ਅਜਾਮਲ ਜਾਤ ਦਾ ਬ੍ਰਾਹਮਣ, ਪਰ ਵੇਸ਼ਵਾਗਾਮੀ, ਬੜਾ ਭੈੜਾ ਪਾਪੀ ਜੀਵਨ ਬਤੀਤ ਕਰਦਿਆਂ ਅਖੀਰ ਵੇਲੇ ਪੁੱਤਰ ਛੋਟਾ ਜੰਮਦਾ। ਪੁਰਾਤਨ ਇਤਿਹਾਸ ਕਹਿੰਦਾ, ਆਏ ਮਹਾਂਪੁਰਖ ਕਹਿੰਦੇ ਨੇ, ਇਸ ਦਾ ਨਾਮ ਨਰੈਣ ਰੱਖ ਤੇ ਪੁੱਤਰ ਨੂੰ ਨਰੈਣ ਹੀ ਨਾ ਸਮਝੀਂ, ਪੁੱਤਰ ਦੇਣ ਵਾਲੇ ਨਰੈਣ ਨਾਲ ਜੁੜ ਜਾ। ਮੈਂ ਬੇਨਤੀ ਕਰਾਂ, ਆਵਾਜ਼ ਪੁੱਤਰ ਨੂੰ ਮਾਰਦਾ ਪਰ ਅੰਦਰ ਨਰੈਣ ਨਰੈਣ ਵਿੱਚ ਜੁੜ ਜਾਂਦਾ ਤੇ ਸੱਚ ਸੀ ਵੀ ਉਹ ਪਾਪੀ ਸੀ ਸਾਰੀ ਉਮਰ ਦਾ ਤੇ ਪਾਰ ਹੋ ਗਿਆ। ਗੱਜ ਇੱਕ ਗੰਧਰਵ ਰਿਸ਼ੀ ਸਰਾਪ ਕਰਕੇ ਹਾਥੀ ਬਣ ਗਿਆ। ਤੰਦੂਏ ਨੇ ਉਸ ਨੂੰ ਪਾਣੀ ਪੀਣ ਗਏ ਨੂੰ, ਮੈਂ ਬੇਨਤੀ ਕਰਾਂ, ਗ੍ਰਾਸ ਲਿਆ, ਹੁਣ ਸਾਰਾ ਖਿੱਚਿਆ ਜਾ ਰਿਹਾ, ਸੁੰਡ ਬਚੀ। ਮੈਂ ਬੇਨਤੀ ਕਰਾਂ, ਤੈਰਦਾ ਆਇਆ ਇੱਕ ਫੁੱਲ ਸੁੰਡ ਨਾਲ ਚੁੱਕ ਕੇ, ਪੁਰਾਤਨ ਚੇਤਨਾ ਸੀ ਅੰਦਰ, ਭਾਵੇਂ ਜਨਮ ਹਾਥੀ ਦਾ ਬਣ ਗਿਆ ਸੀ, ਉੱਥੇ ਆਰਾਧਨ ਕੀਤਾ। ਕਹਿੰਦੇ ਨੇ ਉਸੇ ਵਕਤ ਗੱਜ ਗਰਾਹ ਤੇ ਛੂਟਾ। ਮੈਂ ਬੇਨਤੀ ਕਰਾਂ, ਉਸ ਦਾ ਪਾਰ ਨਿਸਤਾਰਾ ਹੋ ਗਿਆ। ਉਹ ਗਣਕਾ ਜਿਹੜੀ ਸਾਰੀ ਜ਼ਿੰਦਗੀ ਵੇਸ਼ਿਆ ਗਮਨੀ ਵਿੱਚ ਬਤੀਤ ਕਰਨ ਵਾਲੀ, ਆਏ ਮਹਾਂਪੁਰਖਾਂ ਨੇ ਤੋਤਾ ਦਿੱਤਾ, ਗਣਕਾ ਉਧਰੀ ਹਰ ਕਹੈ ਤੋਤ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਤੋਤੇ ਨੂੰ ਰਾਮ ਰਾਮ ਪੜ੍ਹਾਉਂਦੀ ਪੜ੍ਹਾਉਂਦੀ ਅਕਸਰ ਰਸਨਾ ਤੇ ਬੋਲਦੀ ਹੀ ਸੀ ਨਾ, ਕਹਿੰਦੇ ਉਸ ਦਾ ਵੀ ਪਾਰ ਨਿਸਤਾਰਾ ਹੋ ਗਿਆ। ਭਲਿਆ ਵੱਡੇ ਵੱਡੇ ਪਾਪੀ ਤਰ ਗਏ, ਤੂੰ ਤੇ ਐਡਾ ਵੱਡਾ ਪਾਪੀ ਨਹੀਂ ਹੈ ਨਾ, ਜੇ ਹੋਵੇ ਵੀ ਤੇ ਤਾਂ ਵੀ ਪ੍ਰਮਾਤਮਾ ਦੇ ਸਿਮਰਨ ਕਰਨ ਨਾਲ ਉਹ ਪਤਿਤ ਜੀਵਨ, ਧਰਮ ਤੋਂ ਡਿੱਗ ਗਿਆ ਜੀਵਨ, ਪਾਪਾਂ ਵਿੱਚ ਗਰਸਿਆ ਹੋਇਆ ਜੀਵਨ, ਉਹ ਵੀ ਪਾਰ ਹੋ ਜਾਂਦਾ ਹੈ।